ਕੰਪਲੇਂਟ ਕਰਨ ਦੀ ਮੇਰਾ ਮਕਸਦ ਇੱਕੋ ਇੱਕ ਸੀਗਾ ਕਿ 23 ਅਗਸਤ ਸੈਟਰਡੇ ਨੂੰ ਹਨੀ ਸਿੰਘ ਆ ਰਹੇ ਨੇ ਫਿਲਮ ਫੇਅਰ ਅਵਾਰਡ ਸੰਮੇਲਨ ਦੇ ਵਿੱਚ ਗਾਉਣ ਲਈ। ਸਾਨੂੰ ਇਤਰਾਜ਼ ਨਹੀਂ, ਆਓ ਚੰਗੇ ਗਾਣਾ ਗਾਓ, ਪਰ ਉਹਨਾਂ ਨੇ ਜੇਕਰ ਮਿਲੀਅਨਰ ਸ਼ਰਾਬ ਦੀ ਗਾਣੇ, ਨਸ਼ੇ ਦੇ ਗਾਣੇ ਗਾਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਚੰਡੀਗੜ੍ਹ ਸ਼ੋਅ ਹੋਇਆ ਸੀ ਦਲਜੀਤ ਦਾ, ਉਹਦੇ ਉੱਪਰ ਵੀ ਪਾਬੰਦੀ ਲੱਗੀ ਸੀ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਪਹਿਲਾਂ ਹੀ ਕਹਿਤਾ ਸੀ ਵੀ ਦਲਜੀਤ ਮਤਲਬ ਬੰਦੂਕਾਂ ਵਾਲੇ ਗਾਣੇ, ਗਨ ਕਲਚਰ ਵਾਲੇ ਗਾਣੇ, ਡਰੰਕਿੰਗ ਦੇ ਗਾਣੇ, ਇਹੋ ਜਿਹੇ ਨਸ਼ੇ ਸੰਬੰਧੀ ਕੋਈ ਗਾਣੇ ਨਹੀਂ ਗਾਊਗਾ। ਪਰ ਕੀ ਲੱਗਦਾ ਹਨੀ ਸਿੰਘ ਦੇ ਅਜਿਹੇ ਕਿਹੜੇ ਗਾਣੇ ਨੇ ਜਿਨ੍ਹਾਂ ਤੇ ਤੁਹਾਨੂੰ ਇਤਰਾਜ਼ ਹੈ?
ਕਿਉਂਕਿ ਮਾਨਯੋਗ ਹਾਈ ਕੋਰਟ ਨੇ ਸਪਸ਼ਟ ਕਿਹਾ ਹੈ ਕਿ ਜੇਕਰ ਮੰਚ ਤੇ ਗਾਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। Violence in song even in live shows ਵਿੱਚ ਨਹੀਂ ਗਾ ਸਕਦੇ। ਮਾਨਯੋਗ ਹਾਈ ਕੋਰਟ ਦੀ ਹੁਕਮ ਦੀ ਉਲੰਘਣਾ ਹੋਏਗੀ, ਕੰਟੈਂਪਟ ਆਫ ਕੋਰਟ ਹੋਏਗੀ।
ਜਸਬੀਰ ਜੱਸੀ ਨੇ, ਪੰਜਾਬ ਦੇ ਫੇਮਸ ਸਿੰਗਰ, ਉਹਨਾਂ ਨੇ ਵੀ ਵੀਡੀਓ ਪਾਈ ਸੀਗੀ ਉਹਦੇ ਵਿੱਚ, ਉਹ ਤੁਸੀਂ ਦੇਖੀ ਸੀ ਵੀਡੀਓ?
ਜੀ ਮਹਾਰਾਜ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਪੂਰਾ ਪੰਜਾਬ ਦੇ ਵਿੱਚ ਇੱਕੋ ਇੱਕ ਕਲਾਕਾਰ ਆਵਾਜ਼ ਉਠਾਇਆ, ਉਹ ਜਸਬੀਰ ਜੱਸੀ ਸਾਹਿਬ ਨੇ। ਮੈਂ ਸ਼ੁਕਰਗੁਜ਼ਾਰ ਹਾਂ ਜਸਬੀਰ ਜੱਸੀ ਸਾਹਿਬ ਦੀ।
ਤੁਸੀਂ ਨੂੰ ਮੰਚ ਤੇ ਚੜ੍ਹ ਕੇ ਅਜਿਹੇ ਗਾਣੇ ਗਾਏ ਗਏ, ਫਿਰ ਬਾਅਦ ਚ ਕੀ ਹੋਊਗਾ? ਵਿਰੋਧ ਕਰੋ?
ਮੈਂ ਵਿਰੋਧ ਨਹੀਂ ਮਹਾਰਾਜ, ਸੀਧਾ ਕੰਟੈਂਪਟ ਆਫ ਕੋਰਟ ਹੈ, ਸੀਧਾ ਕੇਸ ਬਣੂਗਾ ਐਸਐਸਪੀ ਦੇ ਖਿਲਾਫ, ਕਿਉਂਕਿ ਕੋਰਟ ਕਹਿੰਦਾ ਹੈ ਐਸਐਸਪੀ ਜ਼ਿੰਮੇਦਾਰ ਨੇ।
ਇਹ ਜਿਹੜੀ ਤੁਸੀਂ ਮੇਰੇ ਹੱਥ 'ਚ ਇੱਕ ਕਾਪੀ ਦੇਖ ਰਹੇ ਹੋ, ਇਹ ਕੰਪਲੇਂਟ ਦੀ ਕਾਪੀ ਹੈ ਜਿਹੜੀ ਮੋਹਾਲੀ ਦੇ ਐਸਐਸਪੀ, ਡੀਜੀਪੀ ਪੰਜਾਬ, ਡੀਸੀ ਮੋਹਾਲੀ, ਉਸ ਤੋਂ ਇਲਾਵਾ ਵੱਖ-ਵੱਖ ਡਿਪਾਰਟਮੈਂਟਾਂ ਨੂੰ ਇਹ ਕਾਪੀ ਦਿੱਤੀ ਗਈ ਹੈ, ਕੰਪਲੇਂਟ ਕੀਤੀ ਗਈ ਹੈ। ਸਾਡੇ ਨਾਲ ਪੰਡਿਤ ਰਾਊਤ ਨਵੰਬਰ ਜੀ ਨੇ, ਕਿਉਂਕਿ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਪੰਜਾਬੀ ਗਾਣਿਆਂ ਨੂੰ ਲੈ ਕੇ, ਲੱਚਰਤਾ ਨੂੰ ਲੈ ਕੇ, ਜਿਹੜੀ ਪੰਜਾਬੀ ਗਾਣਿਆਂ ਦੇ ਵਿੱਚ ਲੱਚਰਤਾ ਹੁੰਦੀ ਹੈ ਉਹਨੂੰ ਲੈ ਕੇ ਵਿਰੋਧ ਕਰਦੇ ਨੇ, ਕਾਨੂੰਨ ਜਿਹੜੇ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਕੰਨੀ ਗੱਲ ਤੱਕ ਪਹੁੰਚਾਉਂਦੇ ਨੇ, ਇਹਨਾਂ ਤੇ ਰੋਕ ਲਾਈ ਜਾਵੇ ਜਿਸ ਕਰਕੇ ਪੰਜਾਬ ਦੇ ਨੌਜਵਾਨੀ ਪੀੜ੍ਹੀ ਗਲਤ ਰਸਤੇ ਤੇ ਨਾ ਪਵੇ। ਕਿਉਂਕਿ 2-3 ਦਿਨਾਂ ਦੇ ਬਾਅਦ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਜਿਹੜਾ ਕਿ ਇੱਕ ਫਿਲਮ ਫੈਸਟੀਵਲ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਹਨੀ ਸਿੰਘ ਵੱਲੋਂ ਵੀ ਜਿਹੜਾ ਕਿ ਗਾਣੇ ਗਾਏ ਜਾਣਗੇ ਆਪਣੇ, ਤੇ ਜਿਸ ਨੂੰ ਲੈ ਕੇ ਪੰਡਿਤ ਜੀ ਨੇ ਕੰਪਲੇਂਟ ਕੀਤੀ ਹੈ। ਕੀ ਕੰਪਲੇਂਟ ਕੀਤੀ ਹੈ ਪੰਡਿਤ ਜੀ, ਕਿਵੇਂ ਦੇਖਦੇ ਹੋ ਜਿਹੜਾ ਫਿਲਮ ਫੈਸਟੀਵਲ ਹੋਣ ਜਾ ਰਿਹਾ, ਤੁਸੀਂ ਕੰਪਲੇਂਟ ਕੀਤੀ ਹੈ, ਕਿਉਂ ਕੰਪਲੇਂਟ ਕੀਤੀ ਹੈ?
ਮਹਾਰਾਜ, ਕੰਪਲੇਂਟ ਕਰਨ ਦੀ ਮੇਰਾ ਮਕਸਦ ਇੱਕੋ ਇੱਕ ਸੀਗਾ ਕਿ 23 ਅਗਸਤ ਸੈਟਰਡੇ ਨੂੰ ਹਨੀ ਸਿੰਘ ਆ ਰਹੇ ਨੇ ਫਿਲਮ ਫੇਅਰ ਅਵਾਰਡ ਸੰਮੇਲਨ ਦੇ ਵਿੱਚ ਗਾਉਣ ਲਈ। ਸਾਨੂੰ ਇਤਰਾਜ਼ ਨਹੀਂ, ਆਓ ਚੰਗੇ ਗਾਣਾ ਗਾਓ, ਪਰ ਉਹਨਾਂ ਨੇ ਜੇਕਰ ਮਿਲੀਅਨਰ ਸ਼ਰਾਬ ਦੀ ਗਾਣੇ, ਨਸ਼ੇ ਦੇ ਗਾਣੇ ਗਾਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਕੰਪਲੇਂਟ ਮੈਂ ਡੀਸੀ, ਐਸਐਸਪੀ, ਡੀਜੀਪੀ ਨੂੰ ਭੇਜਿਆ ਹੈ। ਇਹ ਮੰਗ ਕੀਤੀ ਹੈ ਕਿ ਜੇ ਗਾਉਣਗੇ, ਉਸੇ ਟਾਈਮ ਉਸ ਸ਼ੋਅ ਨੂੰ ਬੰਦ ਕੀਤਾ ਜਾਵੇ ਤੇ ਐਫਆਈਆਰ ਦਰਜ ਹੋਵੇ।
ਪਹਿਲਾਂ ਵੀ ਬੀਤੇ ਸਮੇਂ 'ਚ ਵੀ ਚੰਡੀਗੜ੍ਹ ਸ਼ੋਅ ਹੋਇਆ ਸੀ ਦਲਜੀਤ ਦਾ, ਉਹਦੇ ਉੱਪਰ ਵੀ ਪਾਬੰਦੀ ਲੱਗੀ ਸੀ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਪਹਿਲਾਂ ਹੀ ਕਹਿਤਾ ਸੀ ਵੀ ਦਲਜੀਤ ਮਤਲਬ ਬੰਦੂਕਾਂ ਵਾਲੇ ਗਾਣੇ, ਗਨ ਕਲਚਰ ਵਾਲੇ ਗਾਣੇ, ਡਰੰਕਿੰਗ ਦੇ ਗਾਣੇ, ਇਹੋ ਜਿਹੇ ਨਸ਼ੇ ਸੰਬੰਧੀ ਕੋਈ ਗਾਣੇ ਨਹੀਂ ਗਾਊਗਾ। ਪਰ ਕੀ ਲੱਗਦਾ ਹਨੀ ਸਿੰਘ ਦੇ ਅਜਿਹੇ ਕਿਹੜੇ ਗਾਣੇ ਨੇ ਜਿਨ੍ਹਾਂ ਤੇ ਤੁਹਾਨੂੰ ਇਤਰਾਜ਼ ਹੈ?
ਮਹਾਰਾਜ, ਇਤਰਾਜ਼ ਬਹੁਤ ਨੇ, ਕਿਉਂਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ 22/7/2019 ਨੂੰ ਮੇਰੇ ਕੋਰਟ ਦੇ ਕੇਸ ਦੇ ਵਿੱਚ ਸਪਸ਼ਟ ਰੂਪ ਵਿੱਚ ਕਿਹਾ ਹੈ ਕਿ ਗਾਣੇ ਜਿਵੇਂ Millionaire, One Bottle Down, Maniac, Breakup Party, Manali Trains, ਚਾਰ ਬੋਟਲ ਵੋਡਕਾ, ਇਹਦੇ ਵਿੱਚ ਸ਼ਰਾਬ ਨਸ਼ੇ ਦੀ ਉਸਤਤ ਕੀਤੀ ਗਈ, ਔਰਤ ਨੂੰ ਬੇਇੱਜ਼ਤੀ ਕਰਨ ਵਾਲੇ ਐਮਐਫ ਸ਼ਬਦ ਦੀ ਵਰਤੋਂ ਹੋਇਆ ਹੈ। ਇਸ ਲਈ ਮੈਂ ਇਹ ਕਿਹਾ ਕਿ ਜੇਕਰ ਇਹ ਗਾਉਣਗੇ, ਉਸੇ ਟਾਈਮ ਉਹਨਾਂ ਦੇ ਸ਼ੋਅ ਬੰਦ ਹੋਵੇ ਤੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਹੋਵੇ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਸਪਸ਼ਟ ਕਿਹਾ ਹੈ ਕਿ ਜੇਕਰ ਮੰਚ ਤੇ ਗਾਉਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। Violence in song even in live shows ਵਿੱਚ ਨਹੀਂ ਗਾ ਸਕਦੇ। ਮਾਨਯੋਗ ਹਾਈ ਕੋਰਟ ਦੀ ਹੁਕਮ ਦੀ ਉਲੰਘਣਾ ਹੋਏਗੀ, ਕੰਟੈਂਪਟ ਆਫ ਕੋਰਟ ਹੋਏਗੀ।
ਜਸਬੀਰ ਜੱਸੀ ਨੇ, ਪੰਜਾਬ ਦੇ ਫੇਮਸ ਸਿੰਗਰ, ਉਹਨਾਂ ਨੇ ਵੀ ਵੀਡੀਓ ਪਾਈ ਸੀਗੀ ਉਹਦੇ ਵਿੱਚ, ਉਹ ਤੁਸੀਂ ਦੇਖੀ ਸੀ ਵੀਡੀਓ?
ਜੀ ਮਹਾਰਾਜ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਪੂਰਾ ਪੰਜਾਬ ਦੇ ਵਿੱਚ ਇੱਕੋ ਇੱਕ ਕਲਾਕਾਰ ਆਵਾਜ਼ ਉਠਾਇਆ, ਉਹ ਜਸਬੀਰ ਜੱਸੀ ਸਾਹਿਬ ਨੇ। ਮੈਂ ਸ਼ੁਕਰਗੁਜ਼ਾਰ ਹਾਂ ਜਸਬੀਰ ਜੱਸੀ ਸਾਹਿਬ ਦੀ, ਜਿਨ੍ਹਾਂ ਨੇ ਆਵਾਜ਼ ਉਠਾ ਕੇ ਇਹ ਕਿਹਾ ਕਿ ਇਹਨਾਂ ਨੂੰ ਮੰਚ ਤੇ ਹੀ ਨਹੀਂ ਚੜਾਉਣਾ ਚਾਹੀਦਾ। ਬਹੁਤ ਸਾਰੇ ਕਲਾਕਾਰ ਨੇ, ਉਹਨਾਂ ਨੂੰ ਬੁਲਾਓ, ਸਾਫ ਸੁਥਰਾ ਗਾਉਣਾ ਗਾਉਣਗੇ, ਪਰ ਜਿਹੜੇ ਗਾਇਕ ਸ਼ਰਾਬ ਨਸ਼ੇ ਦੀ ਉਸਤਤ ਕੀਤੇ ਨੇ, ਉਹ ਖੁੱਲੀ ਤੌਰ ਤੇ ਕਹਿੰਦੇ ਨੇ ਕਿ ਇਹਨਾਂ ਦੀ ਨਸਲੇ ਦੇ ਵਿੱਚ, ਡੀਐਨਏ ਦੇ ਵਿੱਚ ਮੈਂ ਇਹ ਗਲਤ ਗਾਣਾ ਠਹਿਰਾਣਾ। ਇਸ ਤਰ੍ਹਾਂ ਦੀ ਗੱਲ ਕਰਨ ਵਾਲੇ ਹਨੀ ਸਿੰਘ ਨੂੰ ਮੰਚ ਤੇ ਨਹੀਂ ਚੜਾਉਣਾ ਚਾਹੀਦਾ। ਇਹ ਮੰਗ ਕੀਤੇ ਨੇ ਜਸਬੀਰ ਜੱਸੀ ਸਾਹਿਬ। ਮੈਂ ਸ਼ੁਕਰਗੁਜ਼ਾਰ ਹਾਂ। ਅਜਿਹੇ ਜਾਗਰੂਕਤਾ ਹਰੇਕ ਦੇ ਮਨ ਵਿੱਚ ਪੈਦਾ ਹੋਏਗੀ, ਪੰਜਾਬੀ ਲੋਕ ਜਾਗਣਗੇ, ਆਪਣੀ ਭਾਸ਼ਾ ਤੇ ਸੱਭਿਆਚਾਰ ਨੂੰ ਬਚਾਉਣਗੇ।
ਪਰ ਤੁਹਾਨੂੰ ਨਹੀਂ ਲੱਗਦਾ ਜਿਹੜੇ ਕੰਮ ਤੁਸੀਂ ਕਰ ਰਹੇ ਹੋ, ਪ੍ਰਸ਼ਾਸਨ ਨੂੰ ਕੰਪਲੇਂਟਾਂ ਲਿਖ ਰਹੇ ਹੋ, ਡੀਜੀਪੀ ਨੂੰ, ਐਸਐਸਪੀ ਨੂੰ, ਡੀਸੀ ਨੂੰ, ਸਭ ਨੂੰ ਲਿਖ ਰਹੇ ਹੋ, ਪਰ ਤੁਹਾਨੂੰ ਨਹੀਂ ਲੱਗਦਾ ਇਹ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ? ਪੰਜਾਬ ਦੀ ਨੌਜਵਾਨੀ ਪੀੜ੍ਹੀ ਨੂੰ ਕੀ ਸੇਧ ਦੇਣਗੇ?
ਹਾਂ, ਮਾਨਯੋਗ ਮੁੱਖ ਮੰਤਰੀ ਖੁਦ ਕਲਾਕਾਰ ਨੇ, ਖੁਦ ਕਲਾ ਕੀ ਹੈ, ਕਲਾਕਾਰੀ ਕੀ ਉਹ ਜਾਣਦੇ। ਮੈਨੂੰ ਪੂਰਾ ਆਸ ਤੇ ਉਮੀਦ ਹੈ, ਇਸ ਜਸਬੀਰ ਜੱਸੀ ਸਾਹਿਬ ਦੀ ਆਵਾਜ਼ ਸੁਣ ਕੇ, ਜਸਬੀਰ ਜੱਸੀ ਸਾਹਿਬ ਦੀ ਨੂੰ ਸਨਮਾਨ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਕਾਰਵਾਈ ਕਰਨਗੇ, ਡੀਜੀਪੀ ਸਾਹਿਬ ਕਾਰਵਾਈ ਕਰਨਗੇ। ਮੰਚ ਤੇ ਉਹਨਾਂ ਨੂੰ ਚੜਾਉਣ ਤੋਂ ਪਹਿਲਾਂ ਵਾਰਨਿੰਗ ਦਿੱਤਾ ਜਾਊਗਾ ਜਾਂ ਉਹਨਾਂ ਨੂੰ ਚੜਾਉਣ ਦੀ ਮੌਕਾ ਹੀ ਨਹੀਂ ਦਿੱਤਾ ਜਾਊਗਾ, ਕਿਉਂਕਿ 4 ਦਿਨ ਹਾਲੇ ਵੀ ਹੈ। ਮੈਨੂੰ ਲੱਗਦਾ ਹੈ ਗੀਤਕਾਰ, ਕਲਾਕਾਰ, ਸੰਗੀਤਕਾਰ ਅਤੇ ਬੁੱਧੀਜੀਵੀ ਪੰਜਾਬ ਦੇ ਵਿੱਚ ਜਾਗਣਗੇ, ਹਨੀ ਸਿੰਘ ਦੇ ਖਿਲਾਫ ਆਵਾਜ਼ ਉਠਾਉਣਗੇ। ਮੈਨੂੰ ਪੂਰਾ ਆਸ ਉਮੀਦ ਹੈ। ਹਾਲੇ ਵੀ 4 ਦਿਨ ਬਾਕੀ ਨੇ, ਤੁਸੀਂ ਦੇਖੋਗੇ। ਗੀਤਕਾਰ ਭੱਟੀ ਸਾਹਿਬ ਨੇ ਇੱਕ, ਉਹਨਾਂ ਨੇ ਵੀ ਕਿਹਾ ਕਿ ਅਸੀਂ ਨਹੀਂ ਚੁੱਪ ਬੈਠਾਂਗੇ, ਅਸੀਂ ਵੀ ਆਵਾਜ਼ ਉਠਾਵਾਂਗੇ, ਲੈਟਰ ਲਿਖਾਂਗੇ। ਹੋਰ ਲੈਟਰ ਲਿਖਣਗੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ।
ਤੁਸੀਂ ਪੰਡਿਤ ਜੀ ਸ਼ੁਰੂ ਤੋਂ ਹੀ ਆਵਾਜ਼ ਚੱਕਦੇ ਆਏ ਹੋ ਲੱਚਰਤਾ ਦੇ ਖਿਲਾਫ, ਗਨ ਕਲਚਰ ਦੇ ਖਿਲਾਫ, ਨਸ਼ਿਆਂ ਦੇ ਖਿਲਾਫ, ਪਰ ਕੀ ਲੱਗਦਾ ਹੈ, ਤੁਸੀਂ ਕਿੰਨਾ ਲੰਬੇ ਸਮੇਂ ਤੋਂ ਆਵਾਜ਼ ਚੱਕ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਨੂੰ ਹਜੇ ਇਹ ਕੰਮ ਕਰਨੇ ਚਾਹੀਦੇ, ਹੋਰ ਲੋਕਾਂ ਨੂੰ ਵੀ ਇਹ ਕੰਮ 'ਚ ਜੁੜਨਾ ਚਾਹੀਦਾ ਹੈ? ਪੰਜਾਬ ਦੀ ਨੌਜਵਾਨੀ ਪੀੜ੍ਹੀ ਨੂੰ ਤੁਸੀਂ ਇਸ ਸਮੇਂ ਕਿੱਥੇ ਖੜਾ ਦੇਖਦੇ ਹੋ?
ਮਹਾਰਾਜ, ਪੰਜਾਬੀ ਨੌਜਵਾਨ ਚੰਗੇ ਨੇ, ਬਹੁਤ ਕਮਾਲ ਦੇ ਨੇ, ਹਾਲੇ ਵੀ ਚੰਗੇ ਰਾਹ ਤੇ ਚੱਲਣ ਵਾਲੇ ਨੇ, ਪਰ ਕੁਝ ਲੋਕ ਜੋ ਪੰਜਾਬੀ ਭਾਸ਼ਾ ਤੋਂ, ਸੱਭਿਆਚਾਰ ਤੋਂ, ਗੁਰਬਾਣੀ ਤੋਂ ਟੁੱਟੇ ਹੋਏ ਲੋਕ, ਉਹ ਲੋਕ ਅਜੇ ਗਾਇਕ ਦੀ ਪ੍ਰਸ਼ੰਸਾ ਕਰ ਰਹੇ ਨੇ। ਉਹਨਾਂ ਨੂੰ ਜੋੜਨ ਲਈ ਮੈਂ ਕੰਮ ਕਰ ਰਿਹਾ। ਮਾਨਯੋਗ ਮੁੱਖ ਮੰਤਰੀ ਵੀ ਇਹ ਕੰਮ ਕਰਨਗੇ। ਜੋ ਰੰਗਲਾ ਪੰਜਾਬ ਦੀ ਜਿਹੜੇ ਸੁਪਨਾ ਹੈ ਪੰਜਾਬ ਸਰਕਾਰ ਦੀ, ਉਹਦੇ ਤਹਿਤ ਮੈਨੂੰ ਲੱਗਦਾ ਹੈ ਮਾਨਯੋਗ ਮੁੱਖ ਮੰਤਰੀ ਕਾਰਵਾਈ ਕਰਨਗੇ। ਡੀਸੀ, ਐਸਐਸਪੀ ਕਮਾਲ ਦੇ ਨੇ, ਉਹ ਕਾਰਵਾਈ ਕਰਨਗੇ। ਤੁਸੀਂ ਆਉਣ ਵਾਲੇ ਦੇ ਵਕਤ ਵਿੱਚ ਦੇਖੋਗੇ, ਹਨੀ ਸਿੰਘ ਨੂੰ ਮੰਚ ਤੇ ਚੜਨ ਤੋਂ ਪਹਿਲਾਂ ਉਹਨਾਂ ਨੂੰ ਜਾਂ ਮਹਿਲਾ ਕਮਿਸ਼ਨ, ਮਹਿਲਾ ਆਯੋਗ ਚੇਅਰਪਰਸਨ ਜਿਨ੍ਹਾਂ ਨੇ ਨੋਟਿਸ ਕੱਢਿਆ ਸੀ, ਉੱਥੇ ਉਹ ਪੇਸ਼ ਹੋਣਗੇ, ਨਹੀਂ ਤਾਂ ਉਹਨਾਂ ਨੂੰ ਮੰਚ ਤੇ ਨਹੀਂ ਚੜਨ ਦੇਣਾ। ਇਹ ਤਾਂ ਹੋਣ ਵਾਲੀ ਤੁਸੀਂ ਦੇਖੋਗੇ।
ਪਰ ਕੀ ਜੇ ਉਸ ਦਿਨ ਉਹ ਮੰਚ ਤੇ ਚੜ੍ਹ ਕੇ ਅਜਿਹੇ ਗਾਣੇ ਗਾਏ ਗਏ, ਫਿਰ ਬਾਅਦ ਚ ਕੀ ਹੋਊਗਾ? ਵਿਰੋਧ ਕਰੋਗੇ?
ਮੈਂ ਵਿਰੋਧ ਨਹੀਂ ਮਾਰਾ, ਸੀਧਾ ਕੰਟੈਂਪਟ ਆਫ ਕੋਰਟ ਹੈ, ਸੀਧਾ ਕੇਸ ਬਣੂਗਾ ਐਸਐਸਪੀ ਦੇ ਖਿਲਾਫ, ਕਿਉਂਕਿ ਕੋਰਟ ਕਹਿੰਦਾ ਹੈ ਐਸਐਸਪੀ ਜ਼ਿੰਮੇਦਾਰ ਨੇ। ਇਹਦੇ ਵਿੱਚ
ਕੋਰਟ ਵੱਲੋਂ ਇਹ ਲੀਗਲ ਨੋਟਿਸ ਭੇਜਿਆ ਗਿਆ ਹੈ।
ਕੋਰਟ ਵੱਲੋਂ, ਕੋਰਟ ਦੇ ਹੁਕਮ ਦੇ ਵਿੱਚ ਲਿਖਿਆ ਗਿਆ ਹੈ ਕਿ ਜੇਕਰ ਕੋਈ ਆਰਡਰ ਵਿੱਚ, ਮੇਰੇ ਕੇਸ ਦੇ ਆਰਡਰ ਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਕੋਈ ਮੰਚ ਤੇ ਗਾਉਣਗੇ ਗਲਤ ਗਾਣੇ, ਸ਼ਰਾਬ ਨਸ਼ੇ ਨੂੰ ਉਤਸ਼ਾਹਿਤ ਕਰਨ ਵਾਲੇ ਗਾਣੇ, ਸਿੱਧੀ ਤੌਰ ਤੇ ਉੱਥੇ ਦੀ ਐਸਐਸਪੀ ਤੇ ਡੀਸੀ ਜ਼ਿੰਮੇਦਾਰ ਹੋਣਗੇ, ਤਾਂ ਉਹਨਾਂ ਦੇ ਖਿਲਾਫ ਕੰਟੈਂਪਟ ਮੈਂ ਫਾਈਲ ਕਰਾਂਗਾ, ਤਾਂ ਉਹ ਬਚਣ ਲਈ ਉਹ ਖੁਦ ਕੰਮ ਕਰਨਗੇ।
ਆਰਡਰ
ਇਸ ਲਈ ਮੈਨੂੰ ਲੱਗਦਾ ਹੈ ਹਨੀ ਸਿੰਘ ਮੰਚ ਤੇ ਨਹੀਂ ਗਾਉਣਗੇ। ਜੇ ਗਾਉਣਗੇ, ਸਾਰੇ ਦੇ ਸਾਰੇ ਪ੍ਰਸ਼ਾਸਨ ਫਸ ਜਾਏਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ 23 ਤਰੀਕ ਨੂੰ ਸ਼ਨੀਵਾਰ ਵਾਲੇ ਦਿਨ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਇੱਕ ਜਿਹੜਾ ਕਿ ਪੰਜਾਬੀ ਫਿਲਮ ਫੈਸਟੀਵਲ ਸ਼ੋਅ ਹੋਣ ਜਾ ਰਿਹਾ, ਜਿਹਦੇ ਵਿੱਚ ਹਨੀ ਸਿੰਘ ਵੀ ਹਿੱਸਾ ਲੈ ਰਹੇ ਨੇ, ਜਿਸ ਨੂੰ ਲੈ ਕੇ ਪੰਡਿਤ ਰਾਊਤ ਨੇ ਕੰਪਲੇਂਟਾਂ ਜਿਹੜੀਆਂ ਕਿ ਦਾਖਲ ਕੀਤੀਆਂ ਸੀਗੀਆਂ ਵੀ ਹਨੀ ਸਿੰਘ ਜਿਹੜੇ ਲੱਚਰਤਾ ਵਾਲੇ ਗਾਣੇ ਗਾਉਂਦੇ ਨੇ, ਕੁਝ ਕੁ ਗਾਣੇ ਨੇ ਉਹਨਾਂ ਦੇ ਜਿਹੜੇ ਕਾਫੀ ਵਿਵਾਦਿਤ ਵੀ ਰਹੇ ਹੈ, ਚਾਹੇ ਉਹ ਡਰੰਕ ਦੇ ਨਾਲ ਜੁੜੇ ਹੋਣ, ਨਸ਼ਿਆਂ ਦੇ ਨਾਲ ਜੁੜੇ ਹੋਣ, ਚਾਰ ਬੋਤਲ ਵੋਡਕਾ, ਅਜਿਹੇ ਕਈ ਗਾਣੇ ਸੀ ਹਨੀ ਸਿੰਘ ਦੇ ਆਏ ਸੀ ਵੀ ਤਾਂ ਜੋ ਨੌਜਵਾਨੀ ਪੀੜ੍ਹੀ ਅਜਿਹੇ ਗਾਣੇ ਨਾ ਸੁਣੇ ਤੇ ਉਹ ਦੂਰ ਰਹੇ। ਹੁਣ ਦੇਖਾਂਗੇ ਜਿਹੜਾ ਸ਼ੋਅ ਹੋਣਾ ਸ਼ਨੀਵਾਰ ਨੂੰ, ਉੱਥੇ ਹਨੀ ਸਿੰਘ ਹਿੱਸਾ ਲੈਣਗੇ, ਹਨੀ ਸਿੰਘ ਨੂੰ ਸਟੇਜ ਤੇ ਚੜ੍ਹਨ ਦਿੱਤਾ ਜਾਊਗਾ ਕਿ ਜਾਂ ਹਨੀ ਸਿੰਘ ਉਹਨਾਂ ਗਾਣਿਆਂ ਤੋਂ ਬਚ ਕੇ ਰਹਿਣਗੇ ਵੀ ਉਹ ਗਾਣੇ ਉਹ ਨਹੀਂ ਗਾਣਗੇ ਜਿਨ੍ਹਾਂ ਦੇ ਉੱਪਰ ਕੋਈ ਨਾ ਕੋਈ ਰੋਕ ਲੱਗਦੀ ਹੈ। ਕੈਮਰਾਮੈਨ ਮੁਕਲ ਦੇ ਨਾਲ ਹਰਜੀਤ ਮਠਾੜੂ, ਦਾ summer news, ਚੰਡੀਗੜ੍ਹ।